ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਹੈਗੀ, ਉਹ ਹੈਗੀ ਹੈ ਸਰਗੁਨ ਮਹਿਤਾ ਤੇ। ਤੇ ਸਰਗੁਨ ਮਹਿਤਾ ਦੀ ਆਪਾਂ ਲਾਈਫ ਦੇ ਬਾਰੇ ਗੱਲ ਕਰਾਂਗੇ ਕਿ ਉਹ ਕਿਸ ਤਰ੍ਹਾਂ ਇੰਨੀ ਵੱਡੀ ਐਕਟਰ ਬਣਦੀ ਹੈ ਤੇ ਕਿਸ ਤਰ੍ਹਾਂ ਉਸ ਦੀ ਸ਼ੁਰੂਆਤ ਹੁੰਦੀ ਹੈ ਤੇ ਕਿਸ ਕਿਸ ਨੇ ਉਸ ਦਾ ਸਾਥ ਦਿੱਤਾ ਤੇ ਅੱਜ ਕਿਸ ਤਰ੍ਹਾਂ ਦੀ ਉਹ ਜ਼ਿੰਦਗੀ ਜੀ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸਰਗੁਨ ਮਹਿਤਾ ਦੇ ਜਨਮ ਦੇ ਬਾਰੇ। ਸਰਗੁਨ ਮਹਿਤਾ ਦਾ ਜਨਮ 6 ਸਤੰਬਰ 1988 ਨੂੰ ਚੰਡੀਗੜ੍ਹ ਦੇ ਵਿੱਚ ਹੋਇਆ ਸੀ ਤੇ ਉਸ ਦਾ ਫਸਟ ਨੇਮ ਹੈਗਾ ਸੀ ਜੀਆ ਤੇ ਉਸ ਦੇ ਪਿਤਾ ਜੀ ਦਾ ਨਾਂ ਹਰੀਸ਼ ਮਹਿਤਾ ਤੇ ਉਸ ਦੀ ਮਾਤਾ ਜੀ ਦਾ ਨਾਂ ਆਰਾਧਨਾ ਮਹਿਤਾ ਤੇ ਪੁਲਕਿਤ ਮਹਿਤਾ ਉਸ ਦੇ ਭਰਾ ਦਾ ਨਾਮ ਹੈ, ਕਿ ਉਹ ਦੋਵੇਂ ਭੈਣ ਭਰਾ ਹੀ ਹਨ, ਕਿ ਇੱਕ ਭਰਾ ਹੈ ਉਸ ਦਾ ਤੇ ਇੱਕ ਸਰਗੁਨ ਮਹਿਤਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਕਿ ਉਸ ਦੀ ਪੜ੍ਹਾਈ ਦਾ। ਉਸ ਨੇ ਚੰਡੀਗੜ੍ਹ ਤੋਂ ਹੀ ਹਾਰਟ ਕਨਵੈਂਟ ਸਕੂਲ ਤੋਂ ਪੜ੍ਹਾਈ ਕੀਤੀ ਹੈ ਤੇ ਫਿਰ ਕਰਮਲ ਕਨਵੈਂਟ ਸਕੂਲ ਤੋਂ ਉਹਨਾਂ ਨੇ ਚੰਡੀਗੜ੍ਹ ਤੋਂ ਹੀ ਆਪਣੀ ਅੱਗੇ ਸਟੱਡੀ ਕੀਤੀ ਹੈ। ਫਿਰ ਕਲੋਰੀ ਮੱਲ ਦਿੱਲੀ ਕਾਲਜ ਤੋਂ ਉਸਨੇ ਕਮਰਸ ਕੀਤੀ ਹੈ ਤੇ ਫਿਰ ਉਸ ਨੇ ਅੱਗੇ ਆਪਣਾ ਬਿਜ਼ਨਸ ਮੈਨੇਜਮੈਂਟ ਵਿੱਚ ਮਾਸਟਰ ਡਿਗਰੀ ਕੀਤੀ ਹੈ, ਠੀਕ ਹੈ। ਤੇ ਬਾਕੀ ਆਪਾਂ ਗੱਲ ਕਰ ਦਈਏ ਕਿ ਉਹਨੇ ਕਾਲਜ ਦੇ ਵਿੱਚ ਨਾਲ ਨਾਲ ਕੀ ਥੀਏਟਰ ਵੀ ਕਰਦੀ ਸੀ ਤੇ ਟੀਵੀ ਪ੍ਰੋਗਰਾਮਾਂ ਦੇ ਕਰੋਲ ਬਾਗ ਤੋਂ ਸ਼ੁਰੂਆਤ ਉਸਨੇ ਸਭ ਤੋਂ ਪਹਿਲਾਂ ਕੀਤੀ ਸੀ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਉਸ ਦਾ weight ਹੈਗਾ ਇਹ 54 ਕਿਲੋ 50 ਤੇ 4 ਤੇ ਬਰਾਊਨ ਉਸ ਦੀਆਂ ਆਈਸ ਨੇ ਤੇ ਬਲੈਕ ਉਸ ਦੇ ਹੇਅਰ ਨੇ। ਉਹਦੀਆਂ ਆਦਤਾਂ ਜਿਹੜੀਆਂ ਹੈਗੀਆਂ ਨੇ, ਉਹ ਹੈਗੀਆਂ ਰੀਡਿੰਗ, ਡਾਂਸਿੰਗ ਤੇ ਮੂਵੀਜ਼ ਵਗੈਰਾ ਦੇਖਣਾ ਉਸ ਦੀਆਂ ਆਦਤਾਂ ਨੇ। ਤੇ ਬਾਕੀ ਉਹਨਾਂ ਦੀ ਗੱਲ ਕਰਦੇ ਹਾਂ ਉਹਨਾਂ ਦੇ ਵਿਆਹ ਦੀ। 7 ਸਤੰਬਰ 2013 ਦੇ ਵਿੱਚ ਰਵੀ ਦੁਬੇ ਦੇ ਨਾਲ ਉਸ ਦਾ ਵਿਆਹ ਹੋਇਆ ਸੀ। ਵਿਆਹ ਉਸ ਦੀ ਲਵ ਮੈਰਿਜ ਸੀ। ਉਸ ਦੇ ਆਪਦੇ ਮਨਪਸੰਦ ਰਵੀ ਦੁਬੇ ਦੇ ਨਾਲ ਵਿਆਹ ਕਰਵਾਇਆ ਸੀ ਤੇ ਟੀਵੀ ਪ੍ਰੋਗਰਾਮਾਂ ਕਰੋਲ ਬਾਗ ਤੋਂ ਉਸ ਦੀ ਸ਼ੁਰੂਆਤ ਉਸਨੇ ਕੀਤੀ ਸੀ। 2011 ਦੇ ਵਿੱਚ ਟੀਵੀ ਸੀਰੀਅਲ ਫੁਲਵਾ ਵਿੱਚ ਉਸਨੇ ਆਈ ਸੀ ਤੇ ਫਿਰ 2012 ਵਿੱਚ ਉਸਨੇ ਕਿਆ ਹੁਆ ਤੇਰਾ ਵਾਦਾ ਦੇ ਵਿੱਚ ਐਕਟ ਕੀਤਾ ਸੀ। ਬਾਅਦ ਵਿੱਚ 2013 ਦੇ ਵਿੱਚ ਸੀਰੀਅਲ ਬਾਲਿਕਾ ਵਧੂ ਦੇ ਵਿੱਚ ਵੀ ਕੰਮ ਕੀਤਾ ਸੀ ਤੇ ਫਿਰ ਰਵੀ ਦੁਬੇ ਦੇ ਨਾਲ ਹੀ ਨੱਚ ਬੱਲੀਏ ਦੇ ਵਿੱਚ 2013 ਦੇ ਵਿੱਚ ਹੀ ਭਾਗ ਲਿਆ ਸੀ। ਇਸ ਤਰ੍ਹਾਂ ਉਹ ਵਾਰੀ-ਵਾਰੀ ਆਪਦੇ ਪ੍ਰੋਗਰਾਮ ਸੀਰੀਅਲ ਕਰਕੇ ਵਧੀਆ ਉਸ ਨੂੰ ਇੱਕ ਪਹਿਚਾਣ ਮਿਲ ਰਹੀ ਸੀ। ਹੌਲੀ-ਹੌਲੀ ਇਸੇ ਤਰ੍ਹਾਂ ਹੀ ਉਸ ਨੇ ਸੋਚਿਆ ਕਿ ਕਿਉਂ ਨਾ ਪੰਜਾਬੀ ਇੰਡਸਟਰੀ ਵੱਲੇ ਰੁਖ ਕੀਤਾ ਜਾਵੇ। ਫਿਰ 2015 ਵਿੱਚ ਉਸਨੇ ਪੰਜਾਬੀ ਪਹਿਲੀ ਫਿਲਮ ਕੀਤੀ ਸੀ ਅੰਗਰੇਜ਼ ਤੇ ਉਹਦੇ ਵਿੱਚ ਧੰਨ ਕੌਰ ਦਾ ਉਸਨੇ ਐਕਟ ਕੀਤਾ ਸੀ, ਜਿਸ ਨੂੰ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। 2016 ਵਿੱਚ ਲਵ ਪੰਜਾਬ ਕੀਤੀ ਸੀ, ਜਿੰਦੂਆ, ਲਾਹੌਰੀਆ, ਕਿਸਮਤ, ਕਾਲਾ ਸ਼ਾਹ ਕਾਲਾ, ਸੁਰਖੀ ਬਿੰਦੀ, 2021 ਵਿੱਚ ਸੌਂਕਣੇ ਸੌਂਕਣੇ ਅਤੇ ਹੁਣ ਫਿਰ ਇੱਕ ਸਹੁਰਿਆਂ ਦਾ ਪਿੰਡ ਆ ਗਿਆ ਤੇ ਹੁਣ ਸੌਂਕਣੇ ਸੌਂਕਣੇ 2, ਉਸ ਦੇ ਵਿੱਚ ਨਿਮਰਤ ਖਹਿਰਾ ਦੇ ਨਾਲ ਉਹ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਮੂਵੀ ਹੈ ਤੇ ਜਿਹੜੀ ਕਿ 30 ਮਈ ਨੂੰ ਆਉਣੀ ਹੈ। ਤੇ ਉਹਨਾਂ ਨੇ Song video ਕਿਸਮਤ ਵਿੱਚ ਵੀ ਕੰਮ ਕੀਤਾ। ਤੁਹਾਨੂੰ ਪਤਾ ਹੈ ਕਿ ਉਹ ਕਰਦੇ ਹੀ ਨੇ, Song video ਦੇ ਵਿੱਚ ਵੀ ਐਕਟ ਕਰਦੇ ਨੇ ਤੇ ਇਸ ਤਰ੍ਹਾਂ ਕਰਕੇ ਉਹਨਾਂ ਨੇ ਆਪਦੀ ਸ਼ੁਰੂਆਤ ਕੀਤੀ ਤੇ ਅੱਜ ਇੱਥੋਂ ਤੀਕਰ ਪਹੁੰਚੇ ਨੇ। ਉਹਨਾਂ ਦੀ ਧੰਨ ਕੌਰ ਦੇ ਪਹਿਲਾ ਕਰੈਕਟਰ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਡਿਮਾਂਡ ਹੋਰ ਪੰਜਾਬੀ ਇੰਡਸਟਰੀ ਵੱਲੇ ਵੱਧਦੀ ਰਹੀ ਤੇ ਇਸੇ ਤਰ੍ਹਾਂ ਕਰਕੇ ਉਸਨੇ ਆਪਣੇ ਅੱਜ ਇਸ ਮੁਕਾਮ ਤੇ ਪਹੁੰਚੀ। ਹਾਲੇ ਤੀਕਰ ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਕੋਈ ਵੀ ਬੱਚਾ ਨਹੀਂ ਹੈਗਾ। ਉਹ ਦੋਨੇ ਆਪਣੀ ਪਹਿਲਾਂ ਲਾਈਫ ਨੂੰ ਵਧੀਆ ਕਰਨਾ ਚਾਹੁੰਦੇ ਨੇ, ਪਰਫੈਕਟ ਕਰਕੇ ਫਿਰ ਬੇਬੀ ਪਲਾਨ ਕਰਨਗੇ। ਅੱਗੇ ਗੱਲ ਕਰਦੇ ਹਾਂ ਆਪਾਂ ਉਹਨਾਂ ਨੂੰ ਜਿਹੜੇ ਕਿ ਇਨਾਮ ਮਿਲਦੇ ਨੇ, ਜਿਵੇਂ ਕਿ ਅਵਾਰਡ ਕਹਿ ਸਕਦੇ ਹੋ, ਉਹ ਮਿਲੇ ਹੋਏ ਨੇ। ਉਹ ਕਿੱਥੋਂ ਕਿੱਥੋਂ ਮਿਲੇ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। Indian Television Academy Award, PTC Punjabi Film Award, ਇਸ ਤਰ੍ਹਾਂ ਉਹਨਾਂ ਨੂੰ ਅਵਾਰਡ ਵੀ ਮਿਲੇ ਹੋਏ ਨੇ। ਤੇ ਹੁਣ ਨਿਮਰਤ ਖਹਿਰਾ ਨਾਲ ਉਹਨਾਂ ਦੀ ਕਾਫੀ ਜ਼ਿਆਦਾ ਬੌਂਡਿੰਗ ਹੈ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਇਹ ਕਲੋਜ਼ ਨੇ, ਫਰੈਂਡ ਨੇ। ਤੇ ਬਾਕੀ ਇਹ ਸੀ ਉਹਨਾਂ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਉਹ ਕਿਸ ਤਰ੍ਹਾਂ ਦੇਖ ਲਓ, ਉਹ ਬਲਕਿ ਉਹ ਬਣਨਾ ਕੁਝ ਹੋਰ ਚਾਹੁੰਦੀ ਸੀ, ਬਟ ਉਸ ਨੂੰ ਕਿਸਮਤ ਨੇ ਇੱਧਰਲੀ ਸਾਈਡ ਲੈ ਆਂਦਾ ਤੇ ਇਸ ਤਰ੍ਹਾਂ ਕਰਕੇ ਉਹਨਾਂ ਦੀ ਹੁਣ ਲਾਈਫ ਬਹੁਤ ਹੀ ਘੈਂਟ ਹੈ ਤੇ ਵਧੀਆ ਆਪਦਾ ਲਾਈਫ ਸਟਾਈਲ ਜਿਉਂਦੇ ਨੇ। ਜੇ ਤੁਸੀਂ ਹੋਰ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਕੇ ਦਿਓ, ਫਿਰ ਆਪਾਂ ਉਹਨਾਂ ਕੁਐਸਚਨ ਦਾ ਆਨਸਰ ਕਰ ਸਕਦੇ ਹਾਂ। ਜੇ 10 ਤੋਂ ਉੱਪਰ ਕੋਈ ਕੁਐਸਚਨ ਹੋਏ ਤਾਂ ਆਪਾਂ ਇਹਨਾਂ ਤੇ ਇੱਕ ਅਲੱਗ ਤੋਂ ਵੀਡੀਓ ਲੈ ਆਵਾਂਗੇ। ਤੇ ਬਾਕੀ ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ। ਤੁਸੀਂ ਕਿਹਨਾਂ ਦੀ ਲਾਈਫ ਸਟੋਰੀ ਜਾਣਨਾ ਚਾਹੁੰਦੇ ਹੋ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਉਹਨਾਂ ਦੀ ਲਾਈਫ ਸਟੋਰੀ ਲੈ ਕੇ ਆਵਾਂਗੇ। ਧੰਨਵਾਦ ਜੀ।